ਪਸ਼ੂ ਮੇਲੇ ਤੇ। ਰਿੰਗ ਦੇ ਵਿੱਚ ਦੋ ਦੰਦ ਜਿਹੜਾ ਮੋਹਰਾ ਝੋਟਿਆਂ ਨੂੰ ਇਕੱਠਾ ਕੀਤਾ ਗਿਆ ਹੈ ਜੱਜ ਸਾਹਿਬਾਨ ਵੱਲੋਂ। ਉਹਨਾਂ ਦੇ ਨੰਬਰਿੰਗ ਜਾਂਚ ਹੋ ਰਹੀ ਹੈ, ਉਹਨਾਂ ਦੇ ਕਰੈਕਟਰਾਂ ਦੀ ਜਾਂਚ ਹੋ ਰਹੀ ਹੈ। ਸਾਰਿਆਂ ਦੇ ਕਰੈਕਟਰਾਂ ਨੂੰ ਨੋਟ ਕਰ ਲਿਆ ਜਾਂਦਾ। ਨੋਟ ਕਰਕੇ ਜਿਹੜਿਆਂ ਦੇ ਕਰੈਕਟਰ ਚੰਗੇ ਆ ਗਏ, ਨੰਬਰਿੰਗ ਵੱਧ ਆ ਗਈ,
ਗੁਰਵਿੰਦਰ ਰਾਜੂ, ਗੁਰਵਿੰਦਰ ਜਲਦੀ ਤੋਂ ਜਲਦੀ ਲੈ ਕੇ ਆ, ਕਾਪੀ ਵੀ ਲਿਆ ਬਈ,
ਉਹਨਾਂ ਨੂੰ ਨੰਬਰ ਚੰਗੇ ਦਿੱਤੇ ਜਾਂਦੇ ਨੇ, ਫਸਟ ਪੋਜੀਸ਼ਨਾਂ 'ਤੇ ਆਉਂਦੇ ਨੇ।
ਕਾਪੀ ਬਾਕੀ ਸਾਡੀ
ਤੇ ਸਾਰੇ ਭਰਾਵਾਂ ਦੇ ਜਿਹੜੇ ਸਾਨ ਹੈ, ਬਹੁਤ ਚੰਗੇ ਤਿਆਰ ਕੀਤੇ ਹੋਏ ਹੈ, ਚੰਗੀਆਂ ਬਰੀਡਾਂ ਦੇ ਨੇ, ਚੰਗੀ ਬਲੱਡ ਲਾਈਨ ਦੇ ਨੇ। ਤੇ ਦਰਸ਼ਕ ਭਰਾ ਖੜੇ ਨੇ, ਪੂਰਾ ਆਨੰਦ ਲੈ ਰਹੇ ਨੇ, ਉਤਸ਼ਾਹ ਹੋ ਰਿਹਾ। ਬਹੁਤ ਹੀ ਉਪਰਾਲੇ ਵਾਲੀ ਗੱਲ ਹੈ ਇਹ, ਜਿਹੜੇ ਆ ਮੇਲੇ ਲੱਗਣ ਲੱਗ ਗਏ। ਪਹਿਲਾਂ ਵਿੱਚ ਦੀ ਪੰਜ ਚਾਰ ਸਾਲ ਮੇਲੇ ਨਹੀਂ ਲੱਗੇ, ਜਦ ਕਿ ਇਹ ਪਸ਼ੂ ਫਿੱਕ ਜਿਹੀ ਪੈ ਗਈ ਸੀ ਪਾਲਣ ਵਾਲਿਆਂ ਦੀ। ਜਦ ਕਿ ਪਸ਼ੂ ਮੇਲੇ ਲੱਗਦੇ ਨੇ, ਉਹਦੇ ਨਾਲ ਉਤਸ਼ਾਹ ਵੱਧ ਜਾਂਦਾ, ਸ਼ੌਂਕ ਪੂਰ ਹੋ ਜਾਂਦਾ, ਸ਼ੌਂਕ ਪੈਦਾ ਹੁੰਦਾ।
ਹੈਲੋ, ਨੀਲੀ ਰਾਵੀ ਬੱਚਾ ਜਿਨ੍ਹਾਂ ਦਾ ਕੰਪੀਟੀਸ਼ਨ, ਜਲਦੀ ਲੈ ਕੇ ਆਓ ਬਾਈ ਜੀ, ਇੱਕ ਮਿੰਟ ਦੇ ਵਿੱਚ ਹੀ ਪਹੁੰਚੋ, ਬਹੁਤ ਟਾਈਮ ਦੇ ਸੱਦਾ ਦੇ ਜਾਂਦੇ।
ਉੱਧਰ ਸਟੇਜ ਸਜ ਰਹੀ ਹੈ। ਸਾਰੇ ਭਰਾਵਾਂ ਦਾ ਧੰਨਵਾਦ ਜਿਹੜਾ ਪਸ਼ੂ ਮੇਲੇ ਤੇ ਪਹੁੰਚਦੇ ਨੇ, ਸਾਰਿਆਂ ਦਾ ਉਤਸ਼ਾਹ ਹੈ।
ਨੀਲੀ ਰਾਵੀ ਮਿਹਨਤ ਕਰਕੇ ਵਾਲੀਆਂ ਮੱਝਾਂ ਰਿੰਗ ਨੰਬਰ ਦੋ ਦੇ ਵਿੱਚ ਲਾਸਟ ਕਾਲ ਜੀ।
ਜੱਜ ਸਾਹਿਬਾਨ ਵੱਲੋਂ ਸਾਰਿਆਂ ਨੂੰ ਬੜੀ ਤਰੀਕੀ ਤਕਨੀਕੀ ਦੇ ਨਾਲ ਵਾਚਿਆ ਜਾਂਦਾ। ਜੱਜ ਸਾਹਿਬਾਨ ਵੀ ਓਲਡ ਏਜ ਦੇ ਨੇ, ਸਾਰਿਆਂ ਦੇ ਕਰੈਕਟਰ ਨੂੰ ਜਾਣੀ ਜਾਣ ਨੇ। ਸਾਨ ਜਿਹੜੇ ਆ ਬੜੇ ਚੰਗੇ ਆ, ਜਿਹੜੇ ਸਾਨ ਨੇ ਚੰਗੀ ਨਸਲ ਦੇ ਨੇ। ਹਾਂਜੀ, ਸਾਰੇ ਭਰਾਵਾਂ ਦਾ ਧੰਨਵਾਦ। ਬਹੁਤ ਬਹੁਤ ਖੁਸ਼ ਨੇ ਭਰਾ ਸਾਡੇ, ਕਹਿੰਦੇ ਸਾਡੀ ਮੂਵੀ ਬਣਾਓ। ਠੀਕ ਹੈ ਵੀਰੇ। ਹੂੰ ਸਾਨ ਜਿਹੜੇ ਚੰਗੇ ਚੰਗੇ ਆਉਂਦੇ ਨੇ। ਬਾਈ ਨਾਲ ਗੱਲਬਾਤ ਕਰਦੇ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ ਵੀਰੇ? ਕਿੱਥੋਂ ਲੈ ਕੇ ਆਏ ਵੀਰੇ ਸਾਨੂੰ?
ਰਾਏਪੁਰ ਪਿੰਡ ਹੈ ਜੀ, ਮਾਨਸਾ ਜ਼ਿਲ੍ਹਾ।
ਮਾਨਸਾ ਜ਼ਿਲ੍ਹਾ ਜੀ। ਠੀਕ ਹੈ ਵੀਰੇ। ਕਿਹੜੇ ਸਾਨ ਦਾ ਬੱਚਾ ਜੀ ਇਹ?
ਇਹ ਐਮ ਉਨੱਤੀ ਦਾ ਜੀ।
ਐਮ ਉਨੱਤੀ ਦਾ ਵੀਰੇ।
ਹਾਂਜੀ।
ਠੀਕ ਹੈ ਵੀਰੇ। ਇਹਦੀ ਮਾਂ ਦਾ ਕੀ ਰਿਕਾਰਡ ਹੈ?
ਸੋਲਾਂ ਪਲੱਸ ਹੈ।
ਸੋਲਾਂ ਪਲੱਸ ਜੀ।
ਹਾਂਜੀ।
ਕਿੰਨੀ ਉਮਰ ਦਾ ਹੋ ਗਿਆ ਵੀਰੇ?
ਇਹ ਦੋ ਸਾਲ ਦੋ ਮਹੀਨੇ ਦਾ।
ਦੋ ਸਾਲ ਦੋ ਮਹੀਨਿਆਂ ਦਾ।
ਹਾਂਜੀ।
ਤੇ ਇਹਦੀ ਖੁਰਾਕ ਦਾ ਵੀਰੇ, ਸਾਂਭ ਸੰਭਾਲ ਦਾ?
ਸਾਂਭ ਸੰਭਾਲ ਆਪ ਹੀ ਫੀਡ ਬਣਵਾ ਕੇ ਪਾਉਣੇ ਜੀ।
ਠੀਕ ਹੈ ਵੀਰੇ।
ਹਾਂਜੀ।
ਪਹਿਲੀ ਵਾਰੀ ਲੈ ਕੇ ਆਇਆ?
ਪਹਿਲਾ ਕੋੜੇ ਲੈ ਕੇ ਗਏ ਸੀ ਉੱਥੇ ਛੇਵੇਂ ਨੰਬਰ ਤੇ।
ਠੀਕ ਹੈ, ਉੱਥੇ ਛੇਵੇਂ ਨੰਬਰ ਤੇ ਆਇਆ। ਤੇ ਉਰੇ ਕਿਵੇਂ ਦੇਖਦੇ ਹੋ ਤੁਸੀਂ ਇਸ ਮੇਲੇ ਤੇ?
ਦੇਖਦੇ ਹਾਂ, ਚੱਲੀ ਜਾਂਦਾ ਕੰਪੀਟੀਸ਼ਨ।
ਬਾਕੀ ਤਾਂ ਇਹ ਮੇਲਾ ਉਹ ਮੇਲੇ ਨਾਲੋਂ ਵੱਡਾ ਹਨਾ ਵੀਰੇ?
ਹਾਂਜੀ ਹਾਂਜੀ, ਉਹ ਤਾਂ ਹੈ।
ਉਰੇ ਸਾਨ ਵੀ ਵੱਧ ਆਏ ਹੋਏ ਨੇ।
ਇਹ ਪੂਰੇ ਹਿੰਦੁਸਤਾਨ ਪੱਧਰ ਦਾ ਹੀ।
ਐਵੇਂ ਇਹ ਵੱਡੇ ਪੱਧਰ ਦਾ ਹੈ, ਉਹ ਪੰਜਾਬ ਪੱਧਰ ਦਾ ਸੀ।
ਹਾਂਜੀ, ਉਹ ਪੰਜਾਬ ਪੱਧਰ ਦਾ।
ਸਾਨ ਆਪਣਾ ਬਹੁਤ ਵਧੀਆ ਹੈ ਨਾ ਵੀਰੇ, ਸਿੰਗਾਂ ਸੁੰਗਾਂ ਦਾ ਨਾ।
ਹਾਂਜੀ, ਸੋਹਣੀ।
ਇਹਦੀ ਮਾਂ ਦਾ ਕੀ?
ਸੋਲਾਂ ਪਲੱਸ ਹੈ ਜੀ।
ਸੋਲਾਂ ਪਲੱਸ, ਸਿੰਗਾਂ ਸੁੰਗਾਂ ਦੀ ਵਧੀਆ, ਸੋਹਣੀ ਹੈ, ਸੁਨੱਖੀ।
ਹਾਂਜੀ ਹਾਂਜੀ ਸੋਹਣੀ ਹੈ, ਕੁੰਡੀ ਹੈ ਜੀ, ਇਦੋਂ ਵੀ ਜ਼ਿਆਦਾ।
ਅੱਛਾ ਵੀਰੇ, ਕੱਦ ਕਾਠ ਜੀ ਉਹਦਾ?
ਕੱਦ ਕੱਦ ਵੀ ਬਹੁਤ ਹੈ ਜੀ।
ਠੀਕ ਹੈ ਵੀਰੇ, ਕਿੰਨੇ ਪਸ਼ੂ ਰੱਖੇ ਹੋਏ ਵੀਰੇ?
ਆਪਣੇ ਕੋਲ ਤੇਰਾਂ ਚੌਦਾਂ ਪਸ਼ੂ ਹੈ।
ਠੀਕ ਹੈ, ਹੋਰ ਵੀ ਵਧੀਆ ਚੰਗੇ ਪਸ਼ੂ ਨੇ?
ਹਾਂਜੀ, ਆਪਣੇ ਕੋਲ ਮੋਹਰਾ ਦੇ ਵੀ ਹੈਗੇ ਆ ਵਧੀਆ।
ਸਾਰੇ ਪਸ਼ੂ ਚੰਗੇ ਨੇ? ਠੀਕ ਹੈ ਵੀਰੇ।
ਹਾਂਜੀ, ਬਾਹੂਬਲੀ ਦਾ ਕੱਟਾ ਵੀ ਹੈਗਾ ਜੀ ਆਪਣੇ ਕੋਲ।
ਅੱਛਾ ਜੀ, ਕਿੰਨੀ ਉਮਰ ਦਾ ਹੋ ਗਿਆ?
ਹਾਂਜੀ, ਉਹ ਹੈਗਾ ਜੀ ਦੋ ਮਹੀਨਿਆਂ ਤੋਂ ਉੱਪਰ ਹੋ ਗਿਆ ਜੀ।
ਦੋ ਮਹੀਨਿਆਂ ਦੀ ਹੈ ਜੀ। ਠੀਕ ਹੈ ਜੀ। ਠੀਕ ਹੈ ਵੀਰੇ, ਬਹੁਤ ਬਹੁਤ ਵਧਾਈਆਂ ਵੀਰੇ ਰਿੰਗ 'ਚ ਪਹੁੰਚਣ ਵਾਸਤੇ।
ਪਟਿਆਲੇ ਤੋਂ ਜੀ।
ਠੀਕ ਹੈ ਵੀਰੇ।
ਤੀਜਾ ਨੰਬਰ ਜੀ, ਤੀਜਾ ਨੰਬਰ ਨੌ ਸੌ
ਸਾਨ ਸਾਨ ਹੀ ਸਾਨ ਫਿਰਦੇ ਆ ਨਾ। ਸਾਰੇ ਭਰਾਵਾਂ ਦਾ ਧੰਨਵਾਦ ਹੈ ਜਿਹੜਾ ਪੂਰੀ ਮਿਹਨਤ ਦੇ ਨਾਲ ਇੱਥੇ ਪਹੁੰਚੇ ਆ।
ਮੋਹਾਲੀ ਤੋਂ ਆਏ ਜੀ, ਆਪਦੇ ਵੀ ਚੰਡੀਗੜ੍ਹ ਦੇ ਲਾਗੇ ਜੀ।
ਹਾਂ ਭਰਾ, ਕੀ ਹਾਲ ਚਾਲ ਹੈ? ਕਿੱਥੋਂ ਪਹੁੰਚੇ ਹੋ?
ਤੁਹਾਡੀ ਫੋਟੋ
ਦਿੜਬੇ ਤੋਂ। ਕਿਵੇਂ ਲੱਗ ਰਿਹਾ ਮੇਲਾ?
ਜਿਹੜਾ ਤੁਹਾਡਾ ਕੱਟਾ ਫਸਟ ਆਇਆ।
ਹਾਂਜੀ, ਪੂਰਾ ਟੋਪ ਟੋਪ ਹੈ। ਦੇਖੇ ਨੇ ਸਾਨ ਤੇ ਨੇ ਪਹਿਲਾਂ ਇਹ ਜੀ? ਹਾਂਜੀ, ਦੇਖੇ ਨਹੀਂ ਹੈਗੇ, ਅੱਜ ਦੇਖ ਰਹੇ ਹੋ ਹਨਾ? ਪਹਿਲੀ ਵਾਰੀ ਦੇਖ ਰਹੇ ਹੋ। ਸਾਰੇ ਭਰਾ ਬੜੇ ਉਤਸ਼ਾਹ ਨਾਲ ਹਨਾ ਮੇਲਾ ਦੇਖ ਰਹੇ ਨੇ।
ਜਦੋਂ ਇਹ ਖੀਰਾ ਦੇ ਵਿੱਚ ਵੀ ਆਪਣੇ ਜਿੰਨੇ ਮੇਲੇ ਦੇ ਚੈਂਪੀਅਨ ਬਣਿਆ ਸੀ ਇਹ।
ਹੂੰ ਹੂੰ ਸਾਰੇ ਭਰਾ ਪਹੁੰਚੇ ਨੇ ਹਨਾ।
ਖੀਰਾ ਦੇ ਵਿੱਚ ਤੇ ਪਿੰਡ ਢਾਬੇ ਤੋਂ ਜੀ ਇਹ।
ਚੰਗੇ ਤੋਂ ਚੰਗੇ ਸਾਨ ਨੇ, ਪੂਰੇ ਚੰਗੇ।
ਇਹ ਨਾ
ਆਹ ਸਾਨ ਦੇਖ ਸਕਦੇ ਹੋ ਤੁਸੀਂ, ਕੱਦ ਕਾਠ ਮੋ- ਮੋਦੀ ਦਾ, ਇਹ ਮੋਦੀ ਦਾ ਬੱਚਾ, ਲਕਸ਼ਮੀ ਡੇਅਰੀ ਫਾਰਮ ਵਾਲੇ ਦਾ।
ਆਇਆ ਇਹ ਕੋਹਿਨੂਰ ਦਾ ਬੱਚਾ ਜੀ ਇਹ।
ਦੋ ਦੰਦ ਨੇ ਇਹ, ਜਿਨ੍ਹਾਂ ਦੀ ਉਮਰ ਤਕਰੀਬਨ ਤਿੰਨ ਸਾਲ, ਸਾਢੇ ਤਿੰਨ ਸਾਲ ਇੱਥੇ ਤੱਕ।
ਕੋਹੇ ਨੂਰ ਆ ਜੋ ਚੂੜ ਚੱਕਾ ਬਾਈ ਬੂਟਾ ਸਿੰਘ ਕੰਗ ਵਾਲਾ ਪੋਤਾ, ਉਹਦਾ ਬੱਚਾ ਜੀ ਇਹ।
ਪੂਰੇ ਦਰਸ਼ਕ ਪਹੁੰਚੇ ਨੇ ਪੂਰੇ।
ਤੇ ਸਾਨ ਦੀ ਖੂਬਸੂਰਤੀ ਦੇਖੀ ਹੁਣ ਬਣਦੀ ਆ।
ਸਾਨ ਦਾ ਦੇਖੋ ਪੂਰਾ ਕੱਦ ਕਾਠ।
ਬਹੁਤ ਬਹੁਤ ਮੁਬਾਰਕਾਂ ਜਿਹੜੇ ਵੀਰਾਂ ਦੇ ਫੁੱਲ ਨੰਬਰਾਂ ਦੇ ਵਿੱਚ ਆਇਆ। ਬਿਊਟੀ ਕੰਪੀਟੀਸ਼ਨ ਆ ਗਿਆ, ਮੱਝਾਂ ਲੈ ਕੇ ਪਹੁੰਚੋ ਜੀ। ਬਿਊਟੀ ਕੰਪੀਟੀਸ਼ਨ ਦੇ ਵਿੱਚ ਆ ਕੇ ਸਾਰੇ ਵੀਰ ਛੇਤੀ ਪਹੁੰਚਣ ਵੀ ਛੇਤੀ ਕੰਪੀਟੀਸ਼ਨ ਬਹੁਤ ਮੁਬਾਰਕਾਂ ਬਾਈ ਸਾਡੇ ਵੀਰਾਂ ਨੂੰ, ਜਿਨ੍ਹਾਂ ਨੇ ਪਾਰਟੀਸਪੇਟ ਕੀਤਾ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਆ।
ਨਹੀਂ ਜੀ।
ਤੇ ਮਿਲਕ ਬਿਊਟੀ ਵਾਲੀਆਂ ਮੱਝਾਂ ਦਾ ਕੰਪੀਟੀਸ਼ਨ ਸ਼ੁਰੂ ਹੋਣ ਜਾ ਕੈਮਰਾ ਹਰੀ ਦਾ ਬੱਚਾ ਆ ਜੀ ਬਾਈ ਜੀ, ਦੂਜੇ ਨੰਬਰ ਤੇ ਆਇਆ ਜੀ।
ਸਾਰੇ ਭਰਾਵਾਂ ਦਾ ਪੂਰਾ ਖਿਆਲ ਰੱਖਿਆ ਜਾਂਦਾ। ਸਤਿ ਸ਼੍ਰੀ ਅਕਾਲ ਵੀਰੇ, ਕਿੱਥੋਂ ਆਏ ਵੀਰੇ? ਹਰਿਆਣਾ ਚੋਂ। ਕਿੱਥੋਂ ਜੀ ਵੀਰੇ?
ਤੇ ਇਹਦੀ ਮਾਂ ਦਾ
पानीपत डिस्ट्रिक्ट।
ਪਾਣੀਪਤ ਤੋਂ। ਕਿਹੜੇ ਸਾਨ ਦਾ ਬੱਚਾ ਵੀਰੇ?
ये सम्राट थे मुकेरिया का।
ਸਾਡੇ ਵੀਰ ਆ ਮਾਝੀ, ਇਹਦੀ ਮਾਂ ਆ ਸਤਾਰਾਂ ਕਿਲੋ ਦੁੱਧ ਦਾ ਰਿਕਾਰਡ ਦੱਸ ਰਹੇ ਜੀ।
ਸਮਰਾਟ ਸੇਬ ਘੇਰੀ ਵਾਲੇ ਦਾ। ਇਹਦੀ ਮਾਂ ਦਾ ਕੀ ਰਿਕਾਰਡ ਆ ਵੀਰੇ?
ਤੇ ਪਿੰਡ ਕਿਹੜਾ ਆਪਣਾ ਜੀ?
ਇਹਦੀ ਮਾਂ ਦਾ ਕੀ ਰਿਕਾਰਡ ਹੈ?
ਸ਼ੇਰਗੜ੍ਹ ਜੀ।
इसकी माँ का रिकॉर्ड साढ़े चौबीस किलो पच्चीस किलो।
ਪਹਿਲੇ ਨੰਬਰ ਤੇ ਡਿਸਟ੍ਰਿਕਟ ਪਟਿਆਲਾ ਜੀ।
ਹਾਂਜੀ, ਰਿੰਗ ਨੰਬਰ ਦੋ ਦੇ ਵਿੱਚ ਉਹਦੇ ਬਾਰੇ ਵੀ ਤੁਹਾਨੂੰ ਪੁੱਛ ਕਿਹੜੇ
ਸਾਢੇ ਚੌਵੀ ਪੱਚੀ ਕਿਲੋ।
साढ़े चौबीस पच्चीस किलो निकालती है।
ਪਿੰਡ ਤੋਂ ਆ? ਹਾਂਜੀ, ਕਿਹੜੇ ਪਿੰਡ ਤੋਂ ਵੀਰੇ?
ਠੀਕ ਹੈ ਵੀਰੇ। ਪਹਿਲਾਂ
एच एल डी भी मेरी रिकॉर्ड है बीस किलो खर के ब्याह पर।
ਠੀਕ ਹੈ ਵੀਰੇ, ਬਹੁਤ ਬਹੁਤ ਵਧਾਈਆਂ ਵੀਰੇ।
ਮੋਹਾਲੀ ਤੋਂ ਆਏ ਵੀਰ।
थानू भी
ਠੀਕ ਹੈ ਵੀਰੇ।
ਇਹ ਕੱਟਾ ਤੀਜੇ ਨੰਬਰ, ਇਹਦਾ ਬਾਪ ਆ
ऐसे ऐसे हीरो का सीमन मिलेगा, ये
ਅੱਛਾ ਵੀਰੇ।
ਜਿਹੜਾ ਇਹਦਾ
पब्लिक को है बधाई।
ਠੀਕ ਹੈ ਵੀਰੇ। ਹਾਂ, ਪਹਿਲਾਂ ਤਾਂ ਤੁਹਾਨੂੰ ਵਧਾਈ ਹੈ ਜਿਹੜਾ ਸ਼ੌਂਕ ਨਾਲ ਪਾਲ ਰਹੇ ਹੋ ਤੁਸੀਂ।
ਰੈੱਡ ਟੈਂਕ ਵਾਲੀ ਟਰੱਕ ਲੈਣ ਚੋਂ ਆ ਜੀ, ਜਿਹੜਾ ਤੀਜੇ ਨੰਬਰ ਤੇ ਆਇਆ।
ਬਾਕੀ ਇੱਥੇ ਪੰਜਾਬ 'ਚ ਪਹੁੰਚੇ ਹੋ ਤੁਸੀਂ, ਹਨਾ ਵੀਰੇ?
पहली पहली बार आई।
ਪਹਿਲੀ ਵਾਰੀ ਆਏ ਹੋ, ਕਿਵੇਂ ਲੱਗ ਰਿਹਾ ਮੇਲਾ ਇੱਥੇ?
तो एक नंबर का पूरा प्रबंध लग रहा है, एक नंबर का प्रबंध है
ਕੌਫੀ ਭੇਜ ਦਿਓ ਜੱਜ ਸਾਹਿਬਾਨਾਂ ਲਈ,
ਅੱਛਾ।
बिल्कुल। जमा तीन तीसरा दिन आज
ਕੌਫੀ ਭੇਜ ਦਿਓ ਬਾਈ ਜੀ
ਅੱਛਾ ਜੀ,
मजा आ रहा है,
ਰਿੰਗ ਨੰਬਰ ਦੋ।
ਪੂਰਾ ਮਜ਼ਾ ਆ ਰਿਹਾ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ?
ਕੱਟੇ ਖੜੇ ਆ ਬਾਈ ਜੀ, ਬਾਹਰ ਲੈ ਜਾਓ।
कोई दिक्कत नहीं,
ਜਿਹੜੇ ਉਹ ਪਾਸੇ ਖੜੇ ਕੱਟੇ,
ਪੂਰਾ ਮਜ਼ਾ ਆਇਆ।
बहुत फ्रेंडली आदमी है और बहुत
ਜਿਹੜੇ ਕਿਸੇ ਨੰਬਰਾਂ ਤੇ ਨੇ ਬਾਈ ਜੀ, ਬਾਹਰ ਲੈ ਜਾਓ ਪਲੀਜ਼, ਬੇਨਤੀ ਆ, ਰਿਕਵੈਸਟ ਆ।
ਤੁਹਾਡੇ ਹਰਿਆਣੇ 'ਚ ਵੀ ਇਸ ਤਰ੍ਹਾਂ ਹੀ ਲੱਗਦੇ ਨੇ ਮੇਲੇ?
है। नहीं नहीं, हरियाणा का नहीं
ਹਰਿਆਣੇ 'ਚ ਵੀ?
ਰਿੰਗ ਖਾਲੀ ਕਰ ਦਿਓ ਬਾਈ ਜੀ।
अभी। ये
ਵੀਰੇ, ਗਿਆਰਾਂ ਸੌ ਤੀਹ ਨੰਬਰ।
सुनील, मेरा नाम सुनील।
ਨੌ ਲਿਖਾਈ।
सही लिखा दो बस बस बस।
ਸੁਨੀਲ ਸਨ ਆਫ
बलकार सिंह। बधाई ਤੁਹਾਨੂੰ। कल आ गया। हाँ हाँ।
ਆਹ ਆਪਣੇ ਅਹ ਪਿੰਡ
छिछड़ाना।
ਸ਼ਿਸ਼ ਛਿਛੜਾਣਾ।
ਫੜ ਕੇ ਲਿਆਈ ਬਾਈ।
छिछड़ाना, C W H I C W H R N.
ਹੂੰ।
ਤਹਿਸੀਲ
तहसील इसराना, जिला पानीपत।
ਇਸਰਾਣਾ।
हाँ जी, जिला पानीपत।
ਪਹਿਲੇ ਨੰਬਰ ਤੇ ਹੈ।
ਹੈਲੋ ਬਲਵਿੰਦਰ ਭਾਈ,
ਕਿਹੜੇ ਥਾਂ ਦਾ ਬੱਚਾ ਵੀਰੇ?
ये रखा डोग, रखा डॉग अर्जुन कुंवर लाइन से।
ਹੈ? ਅੱਛਾ ਵੀਰੇ, ਠੀਕ ਹੈ ਵੀਰੇ, ਥੋੜੀ ਮਾੜੀ ਜਿਹੀ।
एक मिनट भाई।
ਪ੍ਰਵੀਨ ਭਾਈ, ਦੋ ਮਿੰਟ ਰੁਕ ਜਾਓ। ਫੌਜੀ ਸਾਹਿਬ, ਦੋ ਮਿੰਟ ਰੁਕ ਜਾਓ ਪਲੀਜ਼, ਕਿਉਂਕਿ ਦੇਖੋ ਜਦ ਤੱਕ ਅਨਾਉਂਸ ਨਹੀਂ ਨਾ ਕਰਦੇ ਤਦ ਤੱਕ ਨਾ ਕਰੋ ਪਲੀਜ਼, ਬੇਨਤੀ ਹੈ ਮੇਰੀ ਵੀ ਹੈ। ਉਹ ਭਾਈ ਹੈ ਮੇਰਾ, ਉਹ ਬਾਕੀ ਦੇ ਨਹੀਂ, ਦੂਜੇ ਭਰਾਵਾਂ ਨੂੰ ਵੀ ਬੇਨਤੀ ਆ, ਵੀਡੀਓ ਬਾਅਦ ਚ ਬਣਾਓ, ਜਦੋਂ ਅਨਾਉਂਸ ਕਰਾਂਗੇ, ਅਨਾਉਂਸ ਤੋਂ ਬਾਅਦ ਵੀਡੀਓ ਬਣਾਓ, ਪਹਿਲਾਂ ਕੋਈ ਨਾ ਵੀਡੀਓ ਬਣਾਓ।
ਠੀਕ ਹੈ ਵੀਰੇ। ਤੁਹਾਡੇ ਬਾਪੂ ਦਾ ਨਾਮ? ਹੈ?